ਇਹਦਾ 10 ਪਿੰਡਾਂ 'ਚ ਘੁੰਮ ਕੇ ਵੀ ਮਸਾਂ ਨਹੀਂ ਦੇਣੀ ਹੈ। ਮੇਰਾ ਕੱਦ 5.5 ਫੁੱਟ ਹੈ, ਆਹ ਦੇਖੋ ਤੁਸੀਂ ਹੁਣ। ਠੀਕ ਹੈ।
15 ਪਲੱਸ ਤੋਂ ਬਾਅਦ ਦੁੱਧ ਪਾਉ।
ਅੱਛਾ, ਇਹਦਾ ਰੇਟ ਜਾਇਜ਼ ਜਿਹਾ ਕੀ ਰਹੂ?
ਉਹਦਾ ਕੁਛ ਕਰਾਈ ਚੱਲੋ ਜੀ।
ਆਉਂ ਹੀ ਨਾ 4-5 ਲੱਖ ਕਰ ਦੇਣ ਪਈ ਤਾਂ ਦੇਊਗੀ ਝੋਟੀ ਉਹ।
ਹਰਿਆਣੇ ਕੋਈ ਜੇਬ ਦੀ, ਕੋਈ ਪਿੱਛੇ ਦੀ, ਕੋਈ ਬਿਮਾਰ ਦੀ ਆਪਣੀ ਜ਼ਿੰਮੇਵਾਰੀ ਹੋ, ਅਗਲੇ ਦੇ ਘਰ ਤੱਕ ਦੀ ਜ਼ਿੰਮੇਵਾਰੀ ਦੇ ਦਾਂਗੇ ਜੀ ਆਪਾਂ।
ਠੀਕ ਹੈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰਾ ਚੈਨਲ ਦੇਖਣ ਵਾਲਿਆਂ ਨੂੰ। ਅੱਜ ਪਹੁੰਚੇ ਹਾਂ ਆਪਾਂ ਗੋਬਿੰਦਗੜ੍ਹ ਖੋਖਰ, ਜਿਹੜਾ ਲਵੇ ਲਹਿਰਾ ਪੈ ਜਾਂਦਾ ਸੁਨਾਮ ਵਾਲੇ ਰੋਡ ਤੇ ਆ, ਜਾਖਲ ਸੁਨਾਮ ਰੋਡ ਦੇ ਉੱਤੇ। ਅੱਜ ਝੋਟੀ ਦਿਖਾਵਾਂਗੇ ਤੁਹਾਨੂੰ ਇੱਕ ਬਾਈ, ਨਗੀਨੀ ਹੈ ਝੋਟੀ। ਝੋਟੀ ਫੁੱਲ ਹਾਈਟ ਦੀ ਹੈ ਤੇ ਪਹਿਲਾਂ ਝੋਟੀ ਹੈ। ਦੰਦਾਂ 'ਚ ਬਾਈ ਕਿ ਕਿਵੇਂ?
ਮੂੰਹ ਪੱਟਿਆ ਨਹੀਂ ਹੈਗਾ ਵੀਰੇ, ਊਂ ਦੰਦਾਂ 'ਚ ਹੀ ਹੈ ਜੀ ਪਹਿਲਾਂ ਚੈੱਕ ਨਹੀਂ ਕਰੀ।
ਅੱਛਾ, ਦੰਦਾਂ 'ਚ ਝੋਟੀ ਹੈ, ਪਿੱਛੇ ਇਹਦੇ ਕੱਟੀ ਹੈ ਤੇ ਬਹੁਤ ਸੋਹਣੀ ਸੁਨੱਖੀ ਝੋਟੀ ਹੈ, ਫੁੱਲ ਕੱਦ ਹੈ, ਫੁੱਲ weight ਹੈ।
ਹਾਂਜੀ ਹਾਂ,
ਬਾਕੀ ਬਾਈ ਨਾਲ ਗੱਲ ਕਰਾਵਾਂਗੇ, ਖੋਲ ਕੇ ਦਿਖਾ ਬਾਈ ਇੱਕ ਵਾਰ, ਉਹ ਤੋਂ ਬਾਅਦ ਗੱਲ ਕਰਾਉਣਾ ਤੁਹਾਨੂੰ ਬਾਈ ਨਾਲ। ਦਾ ਲੰਬੀ ਤੋੜ ਥੋੜਾ ਕੱਟ ਲੱਗ ਲੈ। ਝੋਟੀ ਦੇਖੋ ਬਾਈ, ਝੋਟੀ ਤੁਹਾਨੂੰ ਅਹੀ ਜੀ ਝੋਟੀ 10 ਪਿੰਡਾਂ 'ਚ ਨਹੀਂ ਮਿਲਣੀ ਐ ਕਹਿ ਲੈ। ਪੂਰੇ ਵਜਨ weight ਦੀ, ਕੱਲਾ ਕੱਲਾ ਥਣ, ਕੀੜੀ ਵਾਲਾ ਥਣ ਲੱਗਿਆ ਹੋਇਆ, ਕੁੰਡੀ ਸ਼ਾਹ ਚੌੜੀ ਇੰਨੀ ਹੈ, ਚਾਹੇ ਉੱਤੇ ਮੰਜਾ ਡਾਹ ਲੈ ਬਾਈ। ਜਮਾ ਕਾਲਾ ਰੰਗ ਹੈ, ਜਮਾ ਕਾਲੀ ਸ਼ਾਹ, ਜਿਵੇਂ ਜਾਮਣ ਨਹੀਂ ਹੁੰਦੀ ਕਾਲੀ ਬਾਈ, ਰਿੰਗ ਸਿੰਗ ਹੈ। ਲੈ ਬਾਈ ਲੰਬੀ ਜਿਹੀ ਤੋਰ, ਥੱਲੋਂ ਦਿਖਾ ਦੇ ਲੈ ਵੀ ਸਮਾਰ ਕੇ ਮੁੰਡਾ, ਕੋਈ ਰਹਿ ਨਾ ਜਾਵੇ ਕਸਰ ਦੇਖਣ ਵਾਲਿਆਂ ਵੀਰਾ। ਲੈ ਇੱਥੇ ਮੋੜ ਲਓ ਜੀ, ਮੋੜ ਲਓ, ਦਿਖਾ ਦੋ ਹੁਣ ਇੱਕ ਵਾਰ ਮੋੜ ਕੇ ਦਿਖਾ ਦੇ ਲੈ। ਇਹ ਸਿੰਗੀ ਸੁੰਗੀ ਦੀ ਲੈ ਲੈ ਉਹਨੂੰ, ਦਿਖਾ ਦੇ ਥੱਲੇ ਮੂਹਰ ਲੈ। ਫੁੱਲ ਲੰਬੀ ਹੈ, 5.5 ਫੁੱਟ, 5 ਫੁੱਟ ਪਲੱਸ ਹੈ ਕੱਦ, ਪੂਰੀ ਲੰਬੀ ਹੈ।
6 ਫੁੱਟ ਦੀ ਹਾਈਟ ਤਾਂ ਮੇਰੀ ਹੈ ਜੀ।
ਹਾਂ, 6 ਫੁੱਟ ਬਾਈ ਦੀ ਹੋ ਰਹੀ ਹੈ ਜਿਹੜਾ ਲੈਣ ਲੱਗ ਰਿਹਾ। ਬਹੁਤ ਸਾਹਮਣੇ ਮਾਰ। ਇਹ ਕੱਲੇ ਸੂਈ ਹੈ ਬਾਈ ਅੱਜ ਸਵੇਰੇ?
ਰਾਤ ਸੂਈ ਹੈ ਜੀ, ਸਵੇਰੇ ਚੋਈ ਇੱਕ ਡੰਗ ਜੀ।
ਅੱਛਾ, ਇੱਕ ਸਵੇਰੇ ਚੋਈ ਹੋਈ ਹੈ, ਠੀਕ ਹੈ।
ਹਾਂ, 3 ਲੀਟਰ ਬੋਲਾ ਕੱਢਿਆ ਜੀ ਬੱਚਾ ਚੰਗਾ ਕੇ ਜੀ।
ਹਾਂ, ਵੀਡੀਓ ਦਾ ਟਾਈਮ ਬਣਾਉਣ ਦਾ 10, 10:15 ਦਾ ਟਾਈਮ ਹੈ ਸਵੇਰ ਦਾ। ਸਵੇਰੇ ਬਾਈ ਨੇ ਬੋਲਾ ਕਿੰਨਾ ਕੱਢ ਲਿਆ ਬਾਈ ਦਾ?
ਸਵੇਰੇ 3 ਲੀਟਰ ਬੋਲਾ ਕੱਢਿਆ ਜੀ, 3 ਲੀਟਰ ਬੋਲਾ ਕੱਢਿਆ ਜੀ ਬੱਚਾ ਚੰਗਾ ਕੇ ਜੀ।
3 ਲੀਟਰ ਬੋਲਾ ਕੱਢਿਆ, ਬਾਕੀ ਬੱਚੇ ਨੂੰ ਚੰਗਾਤਾ ਬਾਈ ਨੇ।
ਕੱਟੀ ਬਹੁਤ ਚੰਗੀ ਹੈ ਜੀ, ਪਿੱਛੇ ਵਧੀਆ ਟੀਕੇ ਦੀ ਕੱਟੀ।
ਪਿੱਛੇ ਹਾਂ ਕੱਟੀ ਵੀ ਦਿਖਾਵਾਂਗੇ ਤੁਹਾਨੂੰ, ਪੂਰੀ ਚੌੜੀ ਹੈ, ਉੱਪਰੋਂ ਦਿਖਾ ਦੇ ਲੈ ਵੀ ਸਮਾਰ ਕੇ ਚੌੜੀ ਚੌੜੀ। ਬਾਕੀ ਕੱਦ ਦਾ ਬਾਈ ਜੱਜਮੈਂਟ ਲਾ ਲਿਓ ਤੁਸੀਂ, ਮੇਰਾ ਕੱਦ 5.5 ਫੁੱਟ ਹੈ। ਆਹ ਦੇਖੋ ਤੁਸੀਂ ਹੁਣ ਕੱਦ ਦੇ ਉੱਪਰ ਦੀ ਐ ਹਿਸਾਬ ਨਾਲ ਮੇਰੇ ਜਿੱਡੀ ਹੋ ਗਈ ਹੈ। ਬਾਕੀ ਆ ਕੱਟੀ ਦੇਖ ਲਓ, ਸਾਰੇ ਨਾੜੂ ਨੂੰ ਦਿਖਾ ਦੇ ਲੈ ਵੀ, ਕੱਚਾ ਨਾੜੂ ਹੈ, ਬੱਚੇ ਦਾ ਦਿਖਾ ਦੇ ਥੱਲੇ ਲਾ ਕੇ ਸਿੰਘ, ਜਮਾ ਕੱਚਾ ਬਾਈ। ਅੱਛਾ, ਇਹ ਜਿਹੜਾ ਬੱਚਾ ਸੀਮਨ ਦਾ ਕਿ ਕਿਵੇਂ ਆ ਬਾਈ?
ਇਹ ਸੀਮਨ ਦਾ ਜੀ, ਅਰਜਨ ਕੁੰਗੜ ਦੀ ਕੱਟੀ ਹੈ ਜੀ ਪਿੱਛੇ। ਅਰਜਨ ਕੁੰਗੜ ਦਾ ਟੀਕਾ ਭਰਾ ਜੀ।
ਅੱਛਾ, ਅਰਜਨ ਕੁੰਗੜ ਦੀ ਕੱਟੀ ਆ।
ਹਾਂ,
ਤੁਸੀਂ ਐ ਹਿਸਾਬ ਲਾ ਲਓ ਵੀ ਲੱਖ ਦੀ ਤਾਂ ਅੱਜ ਤੋਂ ਬਈ 6 ਮਹੀਨੇ ਨੂੰ ਕੱਟੀ ਹੈ ਲੱਖ ਰੁਪਏ ਦੀ ਤਾਂ। ਬਾਕੀ ਮੱਝ ਦੇਖ ਲਓ, ਇੰਨੀਆਂ ਜਿਹੀਆਂ ਮੱਝਾਂ ਇਹਦਾ 10 ਪਿੰਡਾਂ 'ਚ ਘੁੰਮ ਕੇ ਵੀ ਮਸਾਂ ਮਿਲਦੀਆਂ ਨੇ ਇੰਨੀਆਂ ਜਿਹੀਆਂ। ਅੱਛਾ, ਇਹ ਬਾਈ ਮਾਲ ਸਾਰਾ ਹਰਿਆਣੇ ਦੀ ਹੈ?
ਹਰਿਆਣੇ ਦੀ ਹੈ ਜੀ, ਝੋਟੀ ਹੈ ਜੀ ਸਾਡੇ।
ਠੀਕ ਹੈ, ਪਿੱਛੋਂ ਦਿਖਾ ਦੇ ਵੀ ਚੌੜੀ ਚੂੜੀ ਉੱਪਰੋਂ ਸਾਰੇ।
ਹਾਂਜੀ,
ਤੇ ਹੁਣ ਬਾਈ ਆਪਣਾ ਪਿੰਡ, ਐਡਰੈਸ ਸਾਰਾ ਉਹ ਕਨਫਰਮ ਕਰਾ ਦਿਓ।
ਆਪਣਾ ਪਿੰਡ ਗੋਬਿੰਦਗੜ੍ਹ ਖੋਖਰ ਜੀ, ਲਹਿਰੇ ਤੋਂ ਸੁਨਾਮ ਰੋਡ ਤੇ ਰਹਿ ਜਾਂਦਾ ਜੀ ਪਿੰਡ।
ਠੀਕ ਹੈ ਜੀ, ਠੀਕ ਹੈ ਜੀ,
ਸਟੇਸ਼ਨ ਵੀ ਹੈਗਾ ਆਪਣੇ ਪਿੰਡ ਦਾ ਗੋਬਿੰਦਗੜ੍ਹ ਖੋਖਰ ਦਾ ਜੀ।
ਠੀਕ ਹੈ,
ਨਾਮ ਜੱਗਾ ਜੀ, ਨੰਬਰ ਹੈ ਮੇਰਾ 9779788200 ਜੀ।
ਠੀਕ ਹੈ ਬਾਈ ਜੀ। ਆਪਣਾ ਵਪਾਰ ਦਾ ਕੰਮ ਕਿਵੇਂ ਆ ਬਾਈ?
ਹਾਂਜੀ, ਵਪਾਰ ਦਾ ਬਾਈ ਜੀ ਆਪਾਂ ਚੰਗੇ ਪਸ਼ੂ ਲਿਆਉਣੇ ਆ, ਮਤਲਬ ਬਾਹਲੇ ਨਹੀਂ ਲਿਆਉਣੇ, ਇੱਕ ਦਾ ਪਸ਼ੂ ਚੰਗਾ ਪਸ਼ੂ ਮਿਲਦਾ ਜੀ ਉਹ ਲਿਆਉਣੇ ਜੀ ਆਪਾਂ।
ਇੱਕ ਨੰਬਰ ਲਿਆਉਣਾ ਮਤਲਬ, ਸਮਝ ਗਿਆ ਤੁਹਾਡੀ ਗੱਲ।
ਹਾਂਜੀ ਹਾਂ,
ਅੱਛਾ, ਇਹਦਾ ਰੇਟ ਜਾਇਜ਼ ਜਿਹਾ ਕੀ ਰਹੂ ਬਾਈ?
ਇਹਦਾ ਬਾਈ ਜੀ ਮੁੱਲ ਦਾ ਕੁਛ ਕਰਾਈ ਚੱਲੋ ਜੀ, ਜਿਵੇਂ ਹਰਿਆਣੇ ਵਾਲਿਆਂ ਨੂੰ ਤਾਂ ਮਾਰਦੇ ਨਹੀਂ ਹੈਗੇ ਜੀ।
ਆਉਂ ਹੀ ਨਾ 4-5 ਲੱਖ ਕਰ ਦੇਣ, ਪਹਿਲੀ ਦੱਸ ਦੇਣਾ ਜੇ ਕੋਈ ਨਹੀਂ ਤਾਂ ਰੇਟ ਮੈਂ ਦਿੰਦਾ ਹਰਿਆਣੇ ਵਾਲਿਆਂ ਵਾਂਗੂ।
ਨਹੀਂ ਨਹੀਂ, ਨਾ ਚਾਰ ਮੰਗੇ ਨਾ ਪੰਜ ਮੰਗੇ ਜੀ।
ਹਾਂ ਵੀ ਰੇਟ ਜਾਇਜ਼ ਕਰੇ ਉਹਦੀ ਵਿਕ ਜੂ।
ਇਹ ਆਪਾਂ ਨੇ ਦੇਣੀ ਆ ਝੋਟੀ ਆਪਣੇ ਜੀ, 185 ਦੀ ਝੋਟੀ ਛੱਡਣੀ ਹੈ।
ਅੱਛਾ, ਇਹਦੇ ਵਿੱਚੋਂ ਮਾਨ ਆਦਰ।
ਮਾਨ ਆਦਰ ਬਸ ਛੋੜ ਸੱਪਾ ਹੀ ਹੋਊਗਾ ਜੀ, ਮੌਕੇ ਤੇ ਕੋਈ ਵੱਡਾ ਜਿਹਾ ਉਹ ਨਹੀਂ ਹੈਗਾ ਜਿਹਦੇ ਵਿੱਚ ਮਾਰ ਜਾਣੀ ਜੀ। ਦੇਣ ਲੈਣ 185 ਦੀ ਝੋਟੀ ਛੱਡ ਦਾਂਗੇ ਜੀ।
ਠੀਕ ਹੈ, ਠੀਕ ਹੈ।
15 ਪਲੱਸ ਤੋਂ ਬਾਅਦ ਉਹ ਦੁੱਧ ਪਾਊਗੀ ਜੀ ਝੋਟੀ, ਪਹਿਲਾਂ ਝੋਟੀ ਜੀ।
ਨਾ ਦੁੱਧ ਤਾਂ ਜੇ ਨਹੀਂ ਦਿੱਤਾ ਫਿਰ ਦੇਊ ਕਿਹੜੀ ਦੁੱਧ ਮੈਂ।
ਹਾਂਜੀ ਹਾਂ, ਹਾਈਟ ਹੂਈਟ ਬਹੁਤ ਹੈ ਝੋਟੀ ਦੀ, ਠੰਡੀ ਸੀਲ ਮਿਲਦੀ ਹੈ ਜੀ, ਔਰ ਇੱਕ ਕਰੀ ਵੀ ਨਹੀਂ ਸਵੇਰੇ ਜੀ, ਮਤਲਬ ਬੱਚੇ ਨੂੰ ਫੜ ਕੇ ਜਮਾਇਆ ਜੀ, ਬਾਲਟੀ ਧਰ ਕੇ ਚੋਇਆ ਜੀ ਸਵੇਰੇ ਜੀ।
ਠੀਕ ਹੈ, ਠੀਕ ਹੈ, ਫਿਰ ਤਾਂ ਬਹੁਤ ਠੰਡੀ ਆ।
ਹਾਂਜੀ ਹਾਂ, ਨਾ ਠੰਡੀ ਝੋਟੀ ਦੀ ਜ਼ਿੰਮੇਵਾਰੀ ਕੋਈ ਜੇਬ ਦੀ, ਕੋਈ ਪਿੱਛੇ ਦੀ, ਕੋਈ ਬਿਮਾਰ ਦੀ ਆਪਣੀ ਜ਼ਿੰਮੇਵਾਰੀ ਹੋ, ਅਗਲੇ ਦੇ ਘਰ ਤੱਕ ਦੀ ਜ਼ਿੰਮੇਵਾਰੀ ਦੇ ਦਾਂਗੇ ਜੀ ਆਪਾਂ।
ਨਾ ਦੁੱਧ ਤਾਂ ਦੇਊ 15-16 ਦੁੱਧ ਤਾਂ ਦੇਊ ਝੋਟੀ ਬਹੁਤ। ਠੀਕ ਹੈ, ਠੀਕ ਹੈ, ਠੀਕ ਹੈ ਵੀਰ ਜੀ,
ਆਹ ਵੀਡੀਓ ਮੱਚ ਆਪਾਂ ਕਹਿ ਰਹੇ ਹਾਂ ਜੀ ਕੈਮਰੇ ਸਾਹਮਣੇ, ਆਪਣੀ ਜ਼ਿੰਮੇਵਾਰੀ ਹੈ, ਕੋਈ ਪਿੱਛਾ ਦਿਖਾ ਜੇ ਜੀ, ਜੇ ਰਹੀ ਹੋਵੇ ਜੀ, ਕੋਈ ਬਿਮਾਰ ਹੋਵੇ ਪਸ਼ੂ, ਮਾਰਨ ਵਾਲੀ ਹੋਵੇ ਕੋਈ, ਉਹ ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ। ਚਲੋ ਠੀਕ ਹੈ ਵੀਰ ਜੀ, ਫਿਰ
ਹਾਂਜੀ ਹਾਂ, ਠੀਕ ਹੈ ਬਾਈ।
ਨੰਬਰ ਬੋਲ ਦਿਓ, ਨੰਬਰ ਦੁਬਾਰਾ।
ਨੰਬਰ ਨੋਟ ਕਰ ਲਓ ਬਾਈ ਜੀ, 90413 82297। ਜੇ ਕਿਸੇ ਨੇ ਇਹੋ ਜਿਹੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਤੇ ਮੱਝਾਂ ਵੀ ਆਪਾਂ ਦਵਾਉਣੇ ਆ ਬਾਈ, ਜੇ ਕਿਸੇ ਨੇ ਮੱਝਾਂ ਲੈਣੀਆਂ ਹੋਣ ਆਪਣਾ ਸੰਪਰਕ ਹਰਿਆਣੇ 'ਚ, ਪੰਜਾਬ 'ਚ ਸਾਰੇ ਆ। ਬਾਈ ਤੁਸੀਂ ਨੰਬਰ ਦੁਬਾਰਾ ਬੋਲ ਦਿਓ ਆਪਣਾ ਇੱਕ।
97797 ਜੀ 88200।
ਠੀਕ ਹੈ।